ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇ ਦੇ ਨਾਲ ਪੰਚਾਇਤੀ ਗੇਟ ਥਾਂ 'ਚ ਗੇਟ ਨਾ ਲਾਇਆ ਜਾਏ, ਨਾ ਲਾਇਆ ਜਾਏ।
ਨਾ ਲਾਇਆ ਜਾਏ, ਨਾ ਲਾਇਆ ਜਾਏ।
ਮਜ਼ਦੂਰਾਂ ਤੇ ਮੁਲਾਜ਼ਮਾਂ ਦੇ ਉੱਤੇ ਕੀਤੇ ਪਰਚੇ ਰੱਦ ਕੀਤੇ ਜਾਣ।
ਰੱਦ ਕੀਤੇ ਜਾਣ, ਰੱਦ ਕੀਤੇ ਜਾਣ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਜਾਗੋਵਾਲ ਬਾਂਗਰ ਵਿਖੇ, ਜੋ ਕਿ ਇੱਕ ਪਿੰਡ ਦੀ ਸਾਂਝੀ ਸੱਥ ਦੇ ਵਿੱਚ ਇੱਕ ਵਿਅਕਤੀ ਵੱਲੋਂ ਜਿਹੜਾ ਨਜਾਇਜ਼ ਗੇਟ ਦੀ ਉਸਾਰੀ ਕੀਤੀ ਜਾ ਰਹੀ ਸੀ ਕਿ ਪਿੰਡ ਦੀ ਪੰਚਾਇਤ ਵੱਲੋਂ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਪਿੰਡ ਦੀ ਪੰਚਾਇਤ ਦਾ ਇਹ ਆਰੋਪ ਲਗਾਇਆ ਕਿ ਨਜਾਇਜ਼ ਉਸਾਰੀ ਕਰਨ ਦੇ ਬਾਵਜੂਦ, ਡੱਕਣ ਦੇ ਬਾਵਜੂਦ ਵੀ ਉਲਟਾ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਜਿਹੜਾ ਆ ਪੰਚਾਇਤ ਦੇ ਕੁਝ ਵਿਅਕਤੀਆਂ ਉੱਪਰ ਹੀ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਆ। ਔਰ ਅੱਜ ਪ੍ਰੈਸ ਕਾਨਫਰੰਸ ਕਰਨ ਵਾਸਤੇ ਇੱਥੇ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ। ਸੋ ਕਰਦੇ ਹਾਂ ਗੱਲਬਾਤ। ਪਗੜੀ ਸੰਭਾਲ ਲਹਿਰ ਪੰਜਾਬ ਜਿਹੜੀ ਆ, ਸਤਨਾਮ ਸਿੰਘ ਬਾਗੜੀਆਂ ਅਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ, ਟੀਚਰ ਯੂਨੀਅਨ ਪਹੁੰਚੀ ਆ ਜਾਂ ਹੋਰ ਵੀ ਚਾਰ ਪੰਜ ਯੂਨੀਅਨਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਸੋ ਕਰਦੇ ਹਾਂ ਗੱਲਬਾਤ। 3 ਤਰੀਕ ਨੂੰ ਜਿਹੜਾ ਆ ਐਸਐਸਪੀ ਦਫ਼ਤਰ ਦੇ ਵਿੱਚ ਜਿਹੜਾ ਆ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਨੇ, ਆਪਣਾ ਮੰਗ ਪੱਤਰ ਦੇਣ ਜਾ ਰਹੇ ਨੇ। ਸੋ ਆਓ ਕਰਦੇ ਹਾਂ ਗੱਲਬਾਤ ਜਥੇਬੰਦੀਆਂ ਦੇ ਨਾਲ।
ਤੁਹਾਡਾ ਕੀ ਨਾਂ ਹੈ ਸ਼ੁਭ, ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਸੰਬੰਧ ਦੇ ਵਿੱਚ ਜਿਹੜੀ ਰੱਖੀ ਗਈ?
ਮੇਰਾ ਨਾਮ ਵਰਿੰਦਰਜੀਤ ਜਾਗੋਵਾਲ ਹੈ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਸਾਡੇ ਪਿੰਡ ਜਾਗੋਵਾਲ ਬਾਂਗਰ ਵਿਖੇ ਇੱਕ ਪੰਚਾਇਤੀ ਜਗ੍ਹਾ ਦੇ ਵਿੱਚ ਧੱਕੇ ਦੇ ਨਾਲ ਸਰਾਸਰ ਨਜਾਇਜ਼ ਤੌਰ ਦੇ ਉੱਤੇ ਪਿੰਡ ਦੀ ਇੱਕ ਔਰਤ ਵੀਨਸ ਆ ਜਿਹੜੀ ਆ ਉਹ ਗੇਟ ਲਗਾ ਰਹੀ ਸੀ। ਜਦੋਂ ਪਿੰਡ ਦੇ ਬਹੁਤ ਸਾਰੇ ਲੋਕ ਜਿਹੜੇ ਉਸ ਮੁਹੱਲੇ ਦੇ ਸੀ, ਉਹ ਇਹ ਮੁੱਦਾ ਲੈ ਕੇ ਸਾਡੇ ਪੰਚਾਇਤ ਕੋਲ ਆਏ, ਸਰਪੰਚ ਸਾਹਿਬ ਕੋਲ ਆਏ, ਤਾਂ ਉਹਨਾਂ ਨੇ ਫੌਰੀ ਤੌਰ ਦੇ ਉੱਤੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਹਨਾਂ ਨੂੰ ਬੁਲਾਇਆ ਕਿ ਇਸ ਮਸਲੇ ਦੇ ਹੱਲ ਵਾਸਤੇ ਜਿਹੜਾ ਉਹ ਕੋਈ ਨਾ ਕੋਈ ਫੈਸਲਾ ਕੀਤਾ ਜਾਏ ਦਰੁਸਤ। ਲੇਕਿਨ ਵੀਨਸ ਨੇ ਤੇ ਉਹਦੇ ਪਰਿਵਾਰ ਨੇ ਜਿਹੜਾ ਮੀਟਿੰਗ ਵਿੱਚ ਆਉਣ ਤੋਂ ਜਿਹੜਾ ਸਾਰਾ ਬਿਲਕੁਲ ਮਨਾ ਕਰ ਦਿੱਤਾ, ਉਹ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੋਏ। ਜਿਸ ਤੋਂ ਬਾਅਦ ਵਿੱਚ ਇਹ ਮੁੱਦਾ ਜਿਹੜਾ ਸਰਪੰਚ ਸਾਹਿਬ ਵੱਲੋਂ ਪੰਚਾਇਤ, ਸਾਡੇ ਪਿੰਡ ਦੀ ਪੰਚਾਇਤ ਵੱਲੋਂ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਕਾਹਨੂੰਵਾਨ ਕੋਲੋਂ ਜਿਹੜਾ ਪਹੁੰਚਾਇਆ। ਉਹਨਾਂ ਨੇ ਫੌਰੀ ਤੌਰ ਦੇ ਉੱਤੇ ਉਸ ਗੇਟ ਦੀ ਜਿਹੜੀ ਉਹ ਨਜਾਇਜ਼ ਉਸਾਰੀ ਕਰ ਰਹੇ ਸੀ ਸੱਥ ਦੀ ਜਗ੍ਹਾ ਦੇ ਵਿੱਚ, ਜਿਹੜੀ ਪੰਚਾਇਤੀ ਸਾਂਝੀ ਥਾਂ ਸੀ, ਉਹਨੂੰ ਰੋਕਣ ਲਈ ਜਿਹੜਾ ਉਹ ਥਾਣੇਦਾਰ ਸਾਹਿਬ ਇੱਥੇ ਦੀ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਫੌਰੀ ਤੌਰ ਤੇ ਲਿਖਤੀ ਜਿਹੜਾ ਪੱਤਰ ਕੱਢਿਆ ਕਿ ਇਹ ਜਿਹੜੀ ਕੋਈ ਇੱਥੇ ਲੜਾਈ ਝਗੜਾ ਹੋਣ ਦੀ ਸੰਭਾਵਨਾ, ਪਿੰਡ ਦਾ ਮਾਹੌਲ ਬਹੁਤ ਗਰਮ ਆ ਤੇ ਤੁਸੀਂ ਇਹ ਜਿਹੜਾ ਗੇਟ ਆ ਫੈਸਲਾ ਹੋਣ ਤੱਕ ਜਿਹੜਾ ਇਹ ਰੋਕ ਕੇ ਰੱਖਿਆ ਜਾਏ। ਲੇਕਿਨ ਪੁਲਿਸ ਦਾ ਵੀ ਇੱਥੇ ਜਿਹੜਾ ਚੰਗਾ ਵਤੀਰਾ ਨਹੀਂ ਰਿਹਾ, ਉਹਨਾਂ ਨੇ ਉਹਨਾਂ ਨੂੰ ਨਹੀਂ ਰੋਕਿਆ ਤੇ ਉਹਨਾਂ ਨੇ ਗੇਟ ਲਾਉਣ ਦੀ ਉੱਥੇ ਮੌਕੇ ਦੇ ਉੱਤੇ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਨ ਦੇ ਨਾਲ ਜਿਹੜੀ ਆ ਇਹਨਾਂ ਦਾ ਆਪਸ ਵਿੱਚ ਦੋਨਾਂ ਧਿਰਾਂ ਦਾ ਜਿਹੜਾ ਆਪਸ ਵਿੱਚ ਗੱਲਬਾਤ ਹੋਈ, ਕੋਈ ਆਪਸ ਵਿੱਚ ਤੂੰ ਤੂੰ ਮੈਂ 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 ਦੀ ਲੜਾਈ ਜਿਹੜੀ ਹੋਈ ਆ। ਲੇਕਿਨ ਇਸ ਲੜਾਈ ਨੂੰ ਮੁੱਦਾ ਬਣਾ ਕੇ ਵਿਰੋਧੀ ਧਿਰ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਧਿਰ ਸੀ, ਉਹਨਾਂ ਨੇ ਝੂਠੀਆਂ ਸੱਟਾਂ ਲਾ ਕੇ ਇੱਕ ਔਰਤ ਦੇ ਤੇ 326 ਦੇ ਜਿਹੜੇ ਧਾਰਾਵਾਂ, ਸੰਗੀਨ ਧਾਰਾਵਾਂ, 452 ਘਰ ਆਣ ਕੇ ਜਿਤਨਾ ਮਾਰਨ ਦੀ ਜਿਹੜੀ ਧਾਰਾ, ਉਹ ਸੰਗੀਨ ਧਾਰਾਵਾਂ ਦੇ ਤਹਿਤ ਸਾਡੇ ਪੰਚਾਇਤ ਮੈਂਬਰਾਂ ਦੇ ਉੱਤੇ ਜਿਹੜੇ ਮੌਕੇ ਤੇ ਮੌਜੂਦ ਨਹੀਂ ਸੀ ਹੈਗੇ, ਸਾਡੇ ਮੁਲਾਜ਼ਮ ਆਗੂ ਸੀ ਮਾਸਟਰ ਸਾਹਿਬਾਨ, ਮਾਸਟਰ ਜਸਵਿੰਦਰ ਸਿੰਘ ਜਿਹੜੇ ਕਿ ਸਾਡੇ ਸਰਪੰਚ ਸਾਹਿਬ ਦੇ ਦੇਰ ਆ, ਉਹਨਾਂ ਦੇ ਉੱਤੇ ਵੀ ਰੰਜਸ ਰੱਖ ਕੇ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ। ਹੋਰ ਵੀ ਜਿਹੜੇ 6 ਬੰਦੇ ਜਿਹੜੇ ਸਾਡੇ ਪਿੰਡ ਦੇ ਜਿਹੜੇ ਨਜਾਇਜ਼ ਤੌਰ ਦੇ ਉੱਤੇ ਫਸਾਏ ਗਏ। ਇਹ ਜਿਹੜਾ ਪਰਚਾ ਬਿਲਕੁਲ ਸਰਾਸਰ ਝੂਠ ਆ ਤੇ ਝੂਠ ਦਾ ਪਲੰਦਾ ਆ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਆ। ਔਰ ਪੁਲਿਸ ਨੂੰ ਅਸੀਂ ਜਿਹੜਾ ਇਸ ਚੀਜ਼ ਦੀ ਇਨਕੁਆਇਰੀ ਕਰਨ ਵਾਸਤੇ, ਦੇਖੋ ਜਿਹੜੇ ਝੂਠੀ ਸੱਟ ਲਾਈ ਆ, ਅਸੀਂ ਸਿਵਲ ਸਰਜਨ ਗੁਰਦਾਸਪੁਰ ਨੂੰ ਜਦੋਂ ਬੇਨਤੀ ਕੀਤੀ, ਉਹਨਾਂ ਨੇ ਕਿਹਾ ਬਿਲਕੁਲ ਇਸ ਜਿਹੜੀ ਸੱਟ ਲਾਈ ਗਈ ਹੈ ਇਹਦੇ ਬੋਰਡ ਬਿਠਾ ਕੇ ਜਿਹੜਾ ਉਹ ਪੁਲਿਸ ਨੂੰ ਜਿਹੜਾ ਹੁਕਮ ਭੇਜਿਆ ਉਹਨਾਂ ਨੇ ਕਿ ਇਹਦਾ ਪਹਿਲਾਂ ਤਸਦੀਕ ਕੀਤੀ ਜਾਏ, ਇਹਦੀ ਪੜਤਾਲ ਕਰਨ ਤੋਂ ਬਾਅਦ ਵਿੱਚ ਕੋਈ ਕਦਮ ਪੁੱਟਿਆ ਜਾਏ। ਲੇਕਿਨ ਪੁਲਿਸ ਨੇ ਸਾਡੀ ਕੋਈ ਵੀ ਜਿਹੜੀ ਜਾਣਕਾਰੀ ਆ, ਕੋਈ ਵੀ ਸਾਡੀ ਜਿਹੜੀ ਸਮੱਸਿਆ, ਉਹਦੇ ਉੱਤੇ ਬੇਨਤੀ ਦੇ ਉੱਤੇ ਨੂੰ ਦਰਕਨਾਰ ਕਰਦੇ ਹੋਏ ਧੱਕੇ ਦੇ ਨਾਲ ਜਿਹੜਾ ਰੰਜਿਸ਼ ਰੱਖ ਕੇ ਸਾਡੇ ਨਜਾਇਜ਼ ਬੰਦਿਆਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਜਿਹਦੇ ਕਾਰਨ ਅਸੀਂ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਰੋਸ ਪਾਇਆ ਜਾ ਰਿਹਾ। ਤੇ ਇਸ ਰੋਸ ਨੂੰ ਜ਼ਾਹਰ ਕਰਨ ਵਾਸਤੇ ਅਸੀਂ ਇਹ ਫੈਸਲਾ ਲਿਆ ਕਿ 3 ਤਰੀਕ 3 ਮਈ ਨੂੰ ਜ਼ਿਲ੍ਹਾ ਪੱਧਰ ਦੇ ਉੱਤੇ ਐਸਐਸਪੀ ਗੁਰਦਾਸਪੁਰ ਦਾ ਜਿਹੜਾ ਉਹ ਘਿਰਾਓ ਕੀਤਾ ਜਾਊਗਾ।
ਤੁਹਾਡਾ ਕੀ ਸ਼ੁਭ ਨਾਮ ਹੈ ਤੇ ਜਥੇਬੰਦੀ ਦਾ ਕੀ ਨਾਮ ਹੈ ਤੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਹੈ?
ਮੇਰਾ ਨਾਮ ਸੁਖਵੰਤ ਸਿੰਘ, ਪਿੰਡ ਠਠਿਆਲੀ, ਬਲਾਕ ਪ੍ਰਧਾਨ ਕਾਹਨੂੰਵਾਨ। ਜਥੇਬੰਦੀ ਮੇਰੀ ਹੈਗੀ ਆ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਇਸ ਦਾ ਮਕਸਦ ਇਹ ਆ ਕਿ ਇੱਥੇ ਕਾਹਨੂੰਵਾਨ ਥਾਣੇ 'ਚ ਜਾਗੋਵਾਲ ਬਾਂਗਰ, ਉਹਦੇ ਵਿੱਚ ਆ ਕਿ ਉੱਥੇ ਬੜਾ ਕਾਫੀ ਦਿਨਾਂ ਦਾ ਝਗੜਾ ਚੱਲ ਰਿਹਾ ਸੀ। ਉਹਦੇ ਵਿੱਚ ਭੱਜ ਨੱਸ ਨੇ ਕੀਤੀ ਆ। ਉੱਥੇ ਹੁਣ ਨਜਾਇਜ਼ ਪਰਚੇ ਕਰਤੇ, ਕੋਈ ਮਤਲਬ ਨਹੀਂ। ਚਾਰ ਪੰਜ ਜਿਹੜੇ ਬੰਦੇ ਆ ਉਹ ਹੈ ਹੀ ਨਹੀਂ ਮੌਕੇ 'ਤੇ, ਪਿੰਡ ਵੀ ਨਹੀਂ ਸੀ ਤੇ ਉਹਨਾਂ ਦੇ ਪਰਚੇ ਠੋਕਤੇ ਆ। ਉਹਦੇ ਵਿੱਚ ਅਸੀਂ ਕਈ ਵਾਰੀ ਹੁਣ ਇਹ ਆਖਣ ਦੇ ਆ, ਉਹਨਾਂ ਦੀ ਇਨਕੁਆਇਰੀ ਹੋ ਕੇ ਤੇ ਫਿਰ ਪਤਾ ਲੱਗਿਆ ਵੀ ਇਹ ਬੰਦੇ ਸਹੀ ਆ ਕਿ ਗਲਤ ਆ, ਪਰ ਹੈ ਸਾਰੇ ਝੂਠ ਆ। ਉਹ ਜਨਾਨੀ ਜਿਹੜੀ ਆ ਕੋਈ ਉਹਦਾ ਗੇਟ ਲਾਉਂਦੇ ਸੀ, ਉਹ ਸਾਂਝਾ ਥਾਂ ਸੀ, ਉੱਥੇ ਸੱਥ ਬਹਿੰਦੀ ਸੀ, ਥੜਾ ਲਾਗੇ ਦਰਖਤ ਵੀ ਹੈਗਾ, ਪਰ ਉਹਨਾਂ ਵਿਰੋਧ ਕੀਤਾ ਲੱਗ ਗੁਆਂਢੀਆਂ ਵੀ ਇੱਥੇ ਜੇ ਆਈ ਜਾਏ ਇੱਥੇ ਬਹਿੰਦੇ ਆ ਬੰਦੇ, ਛਾਵੇਂ ਬਹਿੰਦੇ ਆ, ਇੱਥੇ ਗੇਟ ਲਾ ਕੇ ਕਬਜ਼ਾ ਨਾ ਕੀਤਾ ਜਾਵੇ। ਪਰ ਸਿਆਸੀ ਦਬਾਅ ਨਾ ਕਰਕੇ ਉਹ ਧੱਕੇ ਨਾਲ ਪੁਲਿਸ ਉਡਾਉਣ ਡਈ ਆ। ਇਹਦੇ ਸਬੰਧ ਵਿੱਚ ਆਪਾਂ 3 ਤਰੀਕ ਨੂੰ 1:30 ਵਜੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਗੱਲਬਾਤ ਦੱਸਾਂਗੇ ਵੀ ਇਹ ਨਜਾਇਜ਼ ਪਰਚੇ ਕਿਉਂ ਕੀਤੇ ਆ, ਧੋਖਾਧੜੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਹੈਗੇ ਆ ਕਿ ਸਾਡੇ ਜਿਹੜੇ ਸਾਥੀ ਹੈਗੇ ਆ ਸਰਦਾਰ ਜਸਵਿੰਦਰ ਸਿੰਘ ਜੀ, ਜਿਹੜੇ ਸਾਡੇ ਨਾਲ ਸਰਕਾਰੀ ਅਧਿਆਪਕ ਨੇ, ਤੇ ਉਹਨਾਂ ਤੇ ਕੋਈ ਨਜਾਇਜ਼ ਪਰਚਾ ਕੀਤਾ ਗਿਆ ਹੈਗਾ, ਜਿਹਦੇ ਵਾਸਤੇ ਸਾਡੀ ਟੀਚਰ ਯੂਨੀਅਨ ਜਿਹੜੀ ਆ ਪੂਰੀ ਉਹਨਾਂ ਦੇ ਸਮਰਥਨ ਦੇ ਵਿੱਚ ਖੜੀ ਹੈਗੀ ਆ ਤੇ ਉਸ ਰੋਸ ਮੁਜ਼ਾਹਰੇ ਦੇ ਵਿੱਚ ਅਸੀਂ ਵੀ ਪੂਰਾ ਉਹਨਾਂ ਦਾ ਸਮਰਥਨ ਕਰਾਂਗੇ।
ਭੈਣ ਜੀ, ਕੀ ਨਾਂ ਹੈ ਤੁਹਾਡਾ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਕੀ ਮਕਸਦ ਹੈ ਇਸ ਦਾ?
ਭਾਜੀ, ਮੇਰਾ ਨਾਮ ਹੈ ਤਰਨਜੀਤ ਕੌਰ, ਸਰਪੰਚ ਜਾਗੋਵਾਲ ਬਾਂਗਰ ਤੋਂ। ਤੇ ਮੇਰੇ ਪਿੰਡ ਦੇ ਵਿੱਚ ਇੱਕ ਬੋਹੜ ਆ ਤੇ ਉੱਥੇ ਇੱਕ ਲੇਡੀਜ਼ ਵੱਲੋਂ ਧੱਕੇਸ਼ਾਹੀ ਦੇ ਨਾਲ ਗੇਟ ਲਗਾਇਆ ਜਾ ਰਿਹਾ ਸੀ। ਸਾਡੇ ਵਿੱਚੋਂ ਵੀਰਾਂ ਨੇ ਉਹਨਾਂ ਨੂੰ ਮਨ੍ਹਾ ਕੀਤਾ ਵੀ ਨਹੀਂ, ਇਹ ਸਾਂਝੀ ਜਗ੍ਹਾ ਦੇ ਵਿੱਚ ਗੇਟ ਨਹੀਂ ਲਗਾਇਆ ਜਾਏਗਾ। ਅਸੀਂ ਇੱਥੇ BDO ਸਾਹਿਬ ਕੋਲ ਵੀ ਆਏ ਆਪਣਾ ਮਸਲਾ ਲੈ ਕੇ ਤੇ ਆਪ ਵੀ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੀ ਲੇਡੀਜ਼। ਕੁਛ ਐਸੀ ਸਿਆਸੀ ਰੰਜਿਸ਼ ਹੋਣ ਕਰਕੇ ਵਿਰੋਧੀ ਪਾਰਟੀ ਦੇ ਨਾਲ ਜੁੜ ਕੇ ਉਹਨੇ ਸਾਡੇ ਮਤਲਬ ਕਈ ਵੀਰਾਂ ਦੇ ਉੱਤੇ ਉਹਨਾਂ ਨੇ ਪਰਚਾ ਕਰਵਾਇਆ ਵਾ, ਜੋ ਕਿ ਜਾਇਜ਼ ਨਹੀਂ ਹੈ, ਨਜਾਇਜ਼ ਹੋ ਰਿਹਾ ਹੈ। ਤੇ ਮੈਂ ਇਸ ਕਰਕੇ ਐਸਐਸਪੀ ਦਫਤਰ ਆਪਣੀ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ ਧਰਨਾ ਲਗਾਉਣ ਜਾ ਰਹੇ ਹਾਂ ਅਸੀਂ ਤੇ ਇਨਸਾਫ ਮੰਗਦੇ ਹਾਂ ਵੀ ਇਨਸਾਫ ਕੀਤਾ ਜਾਵੇ ਇਸ।
ਤੁਹਾਡੀ ਫੈਮਿਲੀ ਵਿੱਚ ਵੀ ਕੋਈ ਪਰਚਾ
ਹਾਂਜੀ ਜੀ, ਮੇਰੇ ਦਿਓਰ ਆ, ਮਾਸਟਰ ਜੀ ਆ, ਤੇ ਉਹਨਾਂ ਦੇ ਉੱਤੇ ਇੱਕ ਪਰਚਾ ਕੀਤਾ ਗਿਆ ਵਾ। ਬਿਲਕੁਲ
ਉਹ ਟਾਈਮ ਕਿਸ ਕਿਸ ਜਗ੍ਹਾ ਸੀ?
ਉਹ ਉਸ ਟਾਈਮ ਉਸ ਜਗ੍ਹਾ ਨਹੀਂ ਸੀ, ਆਪਣਾ ਕੋਈ ਕੰਮਕਾਰ ਕਰ ਰਹੇ ਸੀ ਤੇ ਸਿਆਸੀ ਰੰਜਿਸ਼ ਦੇ ਦਬਾਅ ਹੇਠ ਪਿੰਡ ਵਾਲਿਆਂ ਦੇ ਨਾਲ ਹੋ ਕੇ ਪਰਚਾ ਕਰਵਾਇਆ ਗਿਆ।
ਇਹ ਜਿੰਨੇ ਵੀ ਲੋਕਾਂ ਦੇ ਮਾਮਲਾ ਦਰਜ ਹੋਇਆ, ਨਜਾਇਜ਼ ਹੈ ਸਾਰਾ?
ਇਹ ਨਜਾਇਜ਼ ਆ ਸਾਰਾ ਜੀ। ਲੜਾਈ ਜਿਹੜੀ ਆ ਉਹ ਲੇਡੀਜ਼ ਦੀ ਹੋਈ ਆ, ਜੈਂਟਸ ਦੀ ਲੜਾਈ ਉੱਥੇ ਕੋਈ ਨਹੀਂ ਹੋਈ।
ਠੀਕ ਹੈ। ਕਿਹੜੀ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਰੋਸ ਕਰ ਰਹੀਆਂ ਨੇ?
ਮੇਰੇ ਨਾਲ ਟੀਚਰ ਯੂਨੀਅਨ ਆ, ਕਿਸਾਨ ਯੂਨੀਅਨ ਆ ਤੇ ਹੋਰ ਵੀ ਭਰਾ ਮੇਰੇ ਨਾਲ ਆ, ਪਿੰਡ ਦੀ ਪੰਚਾਇਤ ਮੇਰੇ ਨਾਲ।